ਸਤਿ ਸ੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਸਾਰੇ ਜਾਣੇ ਠੀਕ ਹੈ? ਅਸੀਂ ਵਧੀਆ ਜੀ, ਠੀਕ ਠਾਕ।
ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਆ। ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। YouTube family ਦਾ ਵੀ ਤਹਿ ਦਿਲੋਂ ਧੰਨਵਾਦ ਆ। ਹੁਣ ਸਾਡੀ YouTube family ਬਹੁਤ ਵੱਧਦੀ ਜਾਂਦੀ, ਪ੍ਰਮਾਤਮਾ ਦੀ ਕਿਰਪਾ ਸੱਚੇ ਪਾਤਸ਼ਾਹ ਦੀ ਅਤੇ ਤੁਹਾਡੇ ਆਸ਼ੀਰਵਾਦ ਦਾ ਸਦਕਾ ਇਹ ਮਿਹਰ ਹੋਈ ਆ, ਮਿਹਰ ਹੋਈ ਜਾ ਰਹੀ ਹੈ ਜੀ। ਅਸੀਂ ਬਹੁਤ ਖੁਸ਼ ਹੈ। ਪਰਮਾਤਮਾ ਤੁਹਾਨੂੰ ਵੀ ਖੁਸ਼ ਰੱਖੇ ਸੱਚੇ ਪਾਤਸ਼ਾਹ, ਤੁਹਾਡੀ ਕਮਾਈਆਂ 'ਚ ਵਾਧੇ ਕਰੇ ਜੀ। ਸਭ ਰਾਜੀ ਖੁਸ਼ੀ ਰਹਿਣ, ਹੱਸਦੇ ਵਸਦੇ ਰਹਿਣ, ਪਰਮਾਤਮਾ ਤੰਦਰੁਸਤੀ ਦੇਵੇ। ਅਸੀਂ ਕਾਰਨ ਇਹ ਹੋਇਆ ਜੀ, ਸਾਡਾ ਜਿਹੜਾ ਦੋ ਤਿੰਨ ਦਿਨ ਬਲੌਗ ਨਹੀਂ ਆਇਆ, ਨਾ ਅਸੀਂ ਲਾਈਵ ਹੋਏ, ਉਹ ਇਹ ਚੀਜ਼ ਸੀਗਾ ਵੀ ਸਾਡੇ ਨਾ ਬੈਟਰਾ ਇਨਵਰਟਰ ਸੀਗਾ ਅਤੇ ਉਹ ਸਾਡੇ ਬੈਟਰਾ ਚੱਲਦਾ ਚੱਲਦਾ ਇੱਕਦਮ ਹੀ ਖੜ੍ਹ ਗਿਆ। ਪਤਾ ਨਹੀਂ ਉਹਨੂੰ ਕਿੱਦਾਂ ਨੁਕਸ ਪੈ ਗਿਆ ਕੋਈ। ਅਤੇ ਅਸੀਂ ਮਿਸਤਰੀ ਨੂੰ ਵਿਖਾਇਆ। ਪਹਿਲਾਂ ਮੈਂ ਉਹਨੂੰ ਇਹ ਚਿੱਤ ਸੋਚਿਆ, ਮੈਂ ਕਿਹਾ ਕਈ ਵਾਰੀ ਨਾ ਟਾਈਮ ਹੋ ਗਿਆ ਉਹਨੂੰ, ਦੋ ਹਜ਼ਾਰ ਸਤਾਰਾਂ ਦਾ ਲਿਆ, ਹੁਣ ਪੱਚੀ ਹੋ ਗਿਆ, ਅੱਠ ਕੁ ਸਾਲ ਹੋ ਗਏ, ਅੱਠ ਸਾਲ ਹੋ ਗਏ ਜੀ।
ਹਾਂ।
ਅਤੇ ਇੱਕ ਬਸ ਇੱਕ ਦਿਨ ਹੀ ਦਾਤੀ ਫਰਾ, ਇੱਕ ਰਾਤ ਦਾਤੀ ਫਰਾ ਪੱਖਾ ਚੱਲ ਗਿਆ, ਉਹ ਪੰਜ ਛੇ ਘੰਟੇ ਆ, ਦੂਜਾ ਕੂਲਰ ਫਰਾ ਪੱਖਾ, ਸੋਰੀ। ਅਤੇ ਉਹਦੇ ਅਸੀਂ ਵੀ ਸੋਚਿਆ ਸੀਗਾ ਉਹਦੇ ਕਾਰਨ ਨਹੀਂ, ਪਰ ਨਹੀਂ, ਉਹਦੇ ਕਾਰਨ ਨਹੀਂ ਗਾ। ਉਹ ਫਿਰ ਮਿਸਤਰੀ ਆਂਦਾ ਵੀ ਇਹਦੀ ਨਾ ਮਨਿਆਦ ਵੱਧ ਤੋਂ ਵੱਧ ਹੱਦ ਪੰਜ ਛੇ ਸਾਲ, ਜਾਣੀ ਹੱਦ ਸੱਤ ਹੀ ਲਾ ਲਾ ਤੂੰ ਵੀ, ਜਾਣੀ ਕਿ ਉਹ ਆਂਹਦੇ ਸੱਤ ਸਾਲ ਵੀ ਇਹ ਮਨਿਆਦ ਰਹਿੰਦੀ ਹੈ ਚੀਜ਼ ਦੀ। ਅਤੇ ਜਾਣੀ ਕਿ ਆਪਣੇ ਤਾਂ ਫਿਰ ਵੀ ਮਹਾਰਾਜ ਦੀ ਕਿਰਪਾ ਨਾਲ ਅੱਠ ਸਾਲ ਕੱਢ ਗਿਆ। ਅਤੇ ਫਿਰ ਉਹਨੂੰ ਮੈਂ ਕਿਹਾ ਸੀ ਵੀ ਪਹਿਲਾਂ ਜਦੋਂ ਲਾਈਟ ਮੁੜ ਕੇ ਆਉਂਦੀ ਹੈ ਅਤੇ ਬੈ ਇਨਵਰਟਰ ਚਾਰਜ ਨਹੀਂ ਕਰਦਾ। ਉਹ ਆਂਹਦਾ ਵੀ ਪਹਿਲਾਂ ਮੈਨੂੰ ਆਂਹਦਾ ਇਨਵਰਟਰ 'ਚ ਨੁਕਸ ਹੋਊਗਾ। ਫਿਰ ਮੈਂ ਉਹਨਾਂ ਨੂੰ ਬੁਲਾਇਆ, ਉਹਨੇ ਬੈਟਰਾ ਵੀ ਚੈੱਕ ਕੀਤਾ, ਇਨਵਰਟਰ ਵੀ ਚੈੱਕ ਕੀਤਾ। ਉਹ ਆਂਹਦਾ ਵੀ ਇਨਵਰਟਰ ਤੇਰਾ ਠੀਕ ਹੈ ਅਤੇ ਜਿਹੜਾ ਬੈਟਰਾ ਹੈ ਉਹ ਵੀ ਇਹ ਦਬ ਗਿਆ, ਇਹਨੂੰ ਬਦਲਾਉਣਾ ਪਊਗਾ। ਅਤੇ ਅਸੀਂ ਉਹ ਗਰਮੀ ਦਾ ਚੱਕਰ ਬਾਹਲਾ ਕਰਕੇ ਅਤੇ ਮੈਂ ਥੋੜ੍ਹਾ ਜਿਹਾ ਬਿਜੀ ਰਿਹਾ, ਕਿਤੇ ਇੱਧਰ ਜਾ, ਕਿਤੇ ਉੱਧਰ ਜਾ, ਸਾਰੀਆਂ ਦੁਕਾਨਾਂ ਦਕੂਨਾਂ 'ਤੇ ਮੈਂ ਆਪਦਾ ਜਾਣੀ ਕਿ ਗੱਲਬਾਤ ਕੋਈ ਕੀਤੀ। ਆਪਾਂ ਤਾਂ ਹਰੇਕ ਬੰਦਾ ਕਹਿੰਦਾ ਵੀ ਆਪਾਂ ਨੂੰ ਫਾਇਦਾ ਹੀ ਹੋ ਜਾਏ। ਹਰੇਕ ਨੇ ਇਹ ਕਿਹਾ ਵੀ ਚਾਰ ਹਜ਼ਾਰ 'ਚ ਰੱਖਾਂਗੇ, ਠੀਕ ਹੈ ਜੀ, ਅਤੇ ਜੇ ਤੁਸੀਂ ਕਿਸ਼ਤਾਂ ਕਰਨੀ ਹੈ ਤਾਂ ਹਜ਼ਾਰ ਰੁਪਈਆ ਤੁਹਾਨੂੰ ਪਊਗਾ ਵਿਆਜ। ਜਾਣੀ ਉਹਨੇ ਕੁੱਲ ਮਿਲਾ ਕੇ ਮੈਨੂੰ ਸਾਰਾ ਟੋਟਲ ਇੱਕ ਦੁਕਾਨ ਵਾਲੇ ਨੇ ਦੱਸਤਾ ਵੀ ਸਾਢੇ ਗਿਆਰਾਂ ਹਜ਼ਾਰ ਰੁਪਈਆ ਲੱਗੂਗਾ।
ਸੋ ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਵੀਰੇ ਯਾਰ ਤੁਸੀਂ ਵੇਖ ਲਓ, ਇੰਨਾ ਤਾਂ ਬਾਹਲਾ ਮਹਿੰਗਾ ਅਤੇ ਬਾਕੀ ਮੇਰੇ ਇੰਨਾ ਲੋਡ ਵੀ ਹੈ ਨਹੀਂ ਗਾ। ਉਹ ਆਂਹਦਾ ਬਾਈ ਲੋਡ ਦੇ ਬਾਬਤ ਨਹੀਂ, ਇਹ ਮੁਤਾਬਕ ਇਹਦਾ ਸਿਰਫ ਤੇਰੇ ਵੱਧ ਤੋਂ ਵੱਧ ਤੂੰ ਦੋ ਤਿੰਨ ਪੱਖੇ ਚਲਾ ਲਏਗਾ, ਹੋਰ ਇਹ ਤੋਂ ਬਾਅਦ ਤਾਂ ਤੂੰ ਚਲਾ ਨਹੀਂ ਸਕਦਾ ਕੁਛ। ਅਤੇ ਮੈਂ ਕਿਹਾ ਵੀ ਠੀਕ ਹੈ, ਵੀ ਜਾਇਜ਼ ਜਾਇਜ਼ ਜੇ ਕਰ ਲਓ। ਫਿਰ ਉਹ ਆਂਹਦੇ ਕੋਈ ਨਹੀਂ ਕਰ ਲਾਂਗੇ ਜਾਇਜ਼। ਫਿਰ ਮੈਂ ਉਹ ਦੁਕਾਨ ਤੋਂ ਮੁੜਿਆ, ਫਿਰ ਮੈਂ ਪਿੰਡੋਂ ਮੁੰਡੇ ਨੂੰ ਕਿਹਾ, ਉਹਦੇ ਨਾਲ ਮੈਂ ਗੱਲਬਾਤ ਕੀਤੀ। ਉਹ ਮੈਨੂੰ ਆਂਹਦਾ ਬਈ ਗੱਲ ਹੈਗੀ ਏ ਬਈ ਜੇ ਤਾਂ ਤੂੰ ਲੈਣਾ ਸਾਰਾ ਸੈੱਟ, ਫਿਰ ਤਾਂ ਮਿਲੂਗਾ ਤੈਨੂੰ ਸੋਲਾਂ ਹਜ਼ਾਰ ਦਾ, ਠੀਕ ਹੈ ਜੀ, ਨਵਾਂ ਬਿਲਕੁਲ ਇਨਵਰਟਰ ਵੀ ਵਿੱਚ ਦੇ ਕੇ। ਪਰ ਇਨਵਰਟਰ ਦਾ ਤਾਂ ਉਹਨੇ ਮੈਨੂੰ ਪੈਸੇ ਦੱਸੇ ਨਹੀਂ, ਅਤੇ ਜਾਣੀ ਕਿ ਬੈਟਰੀ ਦੇ ਜ਼ਰੂਰ ਦੱਸਤੇ, ਕਿਉਂ ਮੈਂ ਇਨਵਰਟਰ ਬਦਲਣ ਦੀ ਮੇਰੀ ਨਹੀਂ ਸਕੀਮ ਸੀ। ਮੈਂ ਕਿਹਾ ਵੀ ਜਦੋਂ ਇਨਵਰਟਰ ਠੀਕ ਆ, ਆਪਾਂ ਕਾਹਨੂੰ ਪੈਸੇ ਲਾਉਣੇ ਹੈ ਨਾ। ਅਤੇ ਸੋ ਇਸ ਤਰ੍ਹਾਂ ਕਰਕੇ ਮੈਂ ਕਿਹਾ ਵੀ ਚੱਲ ਤੂੰ ਮੈਨੂੰ ਆਹ ਇਕੱਲਾ ਬੈਟਰਾ ਬਦਲ ਦੇ, ਬੈਟਰੇ ਦਾ ਜਾਇਜ਼ ਜਾਇਜ਼ ਲਾ ਲਾ। ਫਿਰ ਅਸੀਂ ਮੈਂ ਰਾਇ ਅਸੀਂ ਰਾਇ ਕੀਤੀ, ਇਹ ਆਂਹਦੇ ਵੀ ਕਰਮਜੀਤ ਆਂਹਦੀ ਵੀ ਜੇ ਆਪਾਂ ਉਵੇਂ ਕਿਸ਼ਤਾਂ ਦੇ ਹਿਸਾਬ ਨਾਲ ਲਈਏ, ਫਿਰ ਕਿਸ਼ਤਾਂ ਦਾ ਵੀ ਅਗਲਾ ਆਪਾਂ ਨੂੰ ਵਿਆਜ ਤਾਂ ਪਾਉਂਦਾ ਹੀ ਹੈ ਨਾ, ਨਾਲ ਵਿਆਜ ਵੀ ਗਿਣ ਲੈਂਦੇ ਆ। ਅਤੇ ਨਹੀਂ ਮੈਂ ਕਿਹਾ ਵੀ ਆਪਣਾ ਪੰਜਾਂ ਮਹੀਨਿਆਂ ਦਾ ਖਾਤਾ ਸਾਫ਼ ਹੋ ਜਾਣਾ ਜੇ ਦਸ 'ਚ ਪੈ ਜਾਂਦਾ। ਉਹ ਆਂਹਦੀ ਵੀ ਚੱਲ ਕੋਈ ਨਹੀਂ, ਫਿਰ ਜਦੋਂ ਆਪਣਾ ਸਰਨਾ ਹੀ ਨਹੀਂ, ਕਿਉਂ ਗਰਮੀ ਬਹੁਤ ਜ਼ਿਆਦਾ, ਬੱਚੇ ਬੱਚਿਆਂ ਦਾ ਔਖਾ, ਬੰਦਾ ਆਪ ਤਾਂ ਚੱਲ ਬਾਹਰ ਅੰਦਰ ਇੱਥੇ ਬਹਿ ਕੇ ਜਾਂ ਬੈਠਾ ਸਾਰ ਲਊ, ਬੱਚੇ ਇੰਨਾ ਟਾਈਮ ਨਹੀਂ ਨਾ ਸਾਰ ਸਕਦੇ। ਅਤੇ ਸੋ ਇਸ ਤਰ੍ਹਾਂ ਕਰਕੇ ਮੈਂ ਕਿਹਾ ਵੀ ਇਹ ਆਪਾਂ ਚੱਲ ਲਵਾ ਲਈਏ। ਇਹਨਾਂ ਨੇ ਗੱਲਬਾਤ ਹੀ ਰਾਇ ਕੀਤੀ, ਇਹਨੇ ਵੀ ਕੋਈ ਫ ਫਰਕ ਨਹੀਂ ਪੈਂਦਾ ਅਤੇ ਚੱਲ ਕੋਈ ਨਹੀਂ ਲੈ ਲਈਏ। ਫਿਰ ਉਹ ਮੁੰਡੇ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸੋ ਇਸ ਤਰ੍ਹਾਂ ਕਰਕੇ ਮੈਂ ਉਹ ਮੁੰਡੇ ਨੂੰ ਸੱਦਿਆ। ਫਿਰ ਉਹਨੇ ਉਹ ਮੈਨੂੰ ਆਂਹਦਾ ਵੀ ਜੇ ਤਾਂ ਆਪਾਂ ਸਾਰਾ ਸੈੱਟ ਹੀ ਬਦਲ ਲਈਏ। ਮੈਂ ਕਿਹਾ ਯਾਰ ਆਪਾਂ ਸੈੱਟ ਕਾਹਨੂੰ ਬਦਲਦਾ, ਆਪਣਾ ਪੈਸਾ ਜ਼ਿਆਦਾ ਲੱਗ ਜੂਗਾ। ਅਤੇ ਉਹ ਆਂਹਦਾ ਕਿ ਠੀਕ ਹੈ, ਚੱਲ ਮੈਂ ਬੈਟਰਾ ਸ਼ਾਮ ਨੂੰ ਲੈ ਆਊਂਗਾ। ਸੋ ਭੈਣਾਂ ਭਰਾਵਾਂ ਨੂੰ ਇਹ ਹੁਣ ਦੱਸਿਆ ਜਾ ਰਿਹਾ, ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਜੇ ਕਿਹੜੀ ਕੰਪਨੀ ਦਾ ਬੈਟਰਾ ਵਧੀਆ ਹੁੰਦਾ। ਅੱਗੇ ਤਾਂ ਆਪਣੇ ਕੱਢੇ ਸੀਗੇ ਅੱਠ ਸਾਲ, ਅਤੇ ਬਾਕੀ ਆਪਣਾ ਤਾਂ ਜਦੋਂ ਲਾਈਟ ਮੁੜ ਜਾਂਦੀ ਹੈ ਇੱਕੋ ਛੱਤ ਵਾਲਾ ਪੱਖਾ ਚੱਲਦਾ। ਬਾਕੀ ਮੈਂ ਹੁਣ ਜ਼ਿਆਦਾ ਜ਼ਿਆਦਾ ਮੈਂ ਚਲਾਇਆ ਹੀ ਨਹੀਂ, ਮੈਂ ਕਿਹਾ ਵੀ ਇਹ ਖਰਾਬ ਕਰੂ, ਮੁੜ ਕੇ ਹੋ ਜਾਣ ਦੇ ਫਿਰ ਆਏ।
ਪੰਦਰਾਂ ਕੁ ਮਿੰਟ ਹੀ ਚੱਲਦਾ ਉਹ ਵੀ।
ਹੁਣ ਇੱਕ ਸੈੱਲ ਬੈਠਾ ਪੰਦਰਾਂ ਪੰਦਰਾਂ ਮਿੰਟ ਨਹੀਂ, ਬਾਹਲੇ ਆ ਪੰਦਰਾਂ ਮਿੰਟ ਤਾਂ ਦਸ ਮਿੰਟ ਹੀ ਮਸਾਂ ਚੱਲਦਾ ਇੱਕ ਪੱਖੇ 'ਤੇ, ਸਿਰਫ ਛੱਤ ਵਾਲੇ 'ਤੇ। ਅਤੇ ਹੁਣ ਮੈਂ ਕਿਹਾ ਵੀ ਹੁਣ ਬੈਟਰੀ ਦਾ ਕੰਮ ਨਿਬੇੜ ਹੀ ਦੇਈਏ, ਹੁਣ ਬੈਟਰਾ ਨਵਾਂ ਹੀ ਰਖਾਈਏ। ਅਤੇ ਬਾਕੀ ਆਪਣਾ ਇੰਨਾ ਲੋਡ ਹੈ ਨਹੀਂ ਗਾ। ਅਤੇ ਕਿਰਪਾ ਕਰਕੇ ਜ਼ਰੂਰ ਤੁਸੀਂ ਦੱਸੋ ਕਮੈਂਟ ਰਾਹੀਂ ਵੀ ਬੈਟਰਾ ਕਿਹੜੀ ਕੰਪਨੀ ਦਾ ਵਧੀਆ ਹੁੰਦਾ।
ਹੋਰ ਮੇਰੇ ਭੈਣ ਭਰਾ ਸਾਰੇ ਠੀਕ ਠਾਕ ਨੇ, ਦੱਸਣਾ ਜੀ। ਬਾਕੀ ਆ ਵੀ ਆਪਾਂ ਜੇ ਰਾਏ ਮਸ਼ਵਰਾ ਇੱਕ ਦੁਕਾਨ ਤੋਂ ਪੁੱਛ ਲਈਏ, ਫਿਰ ਇੱਕ ਦੁਕਾਨ ਵਾਲਾ ਭਾਰਾ ਵੀ ਹੋ ਸਕਦਾ ਹੈ ਨਾ। ਸਾਰੇ ਪਾਸੇ ਪੁੱਛਣਾ ਚਾਹੀਦਾ ਹੈ, ਇੱਕ ਦੁਕਾਨ ਛੱਡ ਕੇ ਦੋ, ਫਿਰ ਉਹਨੂੰ ਹੌਲੀ ਹੌਲੀ ਪਤਾ ਲੱਗ ਜਾਂਦਾ ਵੀ ਮੇਰਾ ਗਾਹਕ ਚੱਲਿਆ। ਅਤੇ ਬਾਕੀ ਜਿਹੜੇ ਵੀਰਾਂ ਤੋਂ ਅਸੀਂ ਲਿਆ ਸੀਗਾ, ਉਹਨਾਂ ਦਾ ਫੋਨ ਬੰਦ ਆਉਂਦਾ ਸੀ। ਮੈਂ ਲੱਗਾ ਗਿਆ ਵੀ ਸੀ, ਉਹ ਨਹੀਂ ਮਿਲੇ, ਦੁਕਾਨ ਬੰਦ ਸੀ। ਅਤੇ ਬਾਕੀ ਹੁਣ ਮੈਂ ਆਪਾਂ ਗੱਲ ਇਹ ਮੁੰਡੇ ਨਾਲ ਕਰ ਲਈ, ਤਿੰਨ ਸਾਲ ਦੀ ਗਰੰਟੀ ਹੈ, ਠੀਕ ਹੈ ਜੀ। ਅਤੇ ਬਾਕੀ ਪਿੰਡ ਦਾ ਕੰਮ ਆ, ਪਿੰਡ ਦਾ ਹੀ ਮੁੰਡਾ, ਅਤੇ ਉਹਨੂੰ ਆਪ ਬਾਅਦ 'ਚ ਸੱਦ ਕੇ ਵੀ ਵਿਖਾ ਸਕਦੇ ਬਈ ਆਹ ਫਾਲਟ ਆ, ਦੇਖੋ ਹੈ ਨਾ। ਅਤੇ ਜੇ ਆਪਾਂ ਸ਼ਹਿਰ ਦੇ ਹੋ ਜਾਂਦੇ ਤਾਂ ਸ਼ਹਿਰੋਂ ਫਿਰ ਬਾਹਲਾ ਆਉਣਾ। ਲੈ ਵੀ ਨੰਨੂ ਨੇ ਆਪਣੀ ਨੇ ਸਬਜ਼ੀ ਤਿਆਰ ਕਰਨੀ ਸ਼ੁਰੂ ਕਰਤੀ ਹੈ, ਠੀਕ ਹੈ। ਤੇ ਤੂੰ ਬਸ ਹੁਣ ਕੋਲੇ ਬੈਠੀ ਰਹਿਣਾ।
ਆ ਵੇਖੋ ਜੀ, ਕਿੰਨੇ ਸਾਰੇ ਗੰਢੇ ਛੱਲਣੇ ਹਜੇ ਹਜੇ ਬਾਕੀ ਇੱਕ ਗੰਢਾ ਪਿਆ ਵਾ ਹਜੇ ਵੀ।
ਹਾਂ, ਦੱਸੋ ਜੀ, ਮੈਂ ਤੈਨੂੰ ਕੰਮ ਕਿਹਾ ਸੀ, ਉਹ ਕਰ ਲਿਆ ਤੂੰ ਕਿ ਨਹੀਂ? ਵਿੱਚ ਬੈਠਾ ਟੱਪ ਕੇ ਹੈਂ, ਕੰਮ ਕਰ ਲਿਆ ਜਿਹੜਾ ਮੈਂ ਤੈਨੂੰ ਸਮਾਨ ਫੜਾਇਆ ਸੀ, ਭਰ ਲਿਆ? ਤੇ ਫਿਰ ਧੁੱਪੇ ਕਾਹਤੋਂ ਬੈਠਾ? ਟੂਟੀ ਤਾਂ ਮੁੜ ਗਈ। ਅੱਛਾ ਅੱਛਾ, ਠੀਕ ਆ।
ਪਾਣੀ ਭਰਿਆ ਹੋਊ ਟੱਬ 'ਚ, ਵਿੱਚ ਬੈਠਾ ਪਾਣੀ ਦੇ।
ਨਹੀਂ ਨਹੀਂ, ਪਾਣੀ ਤਾਂ ਭਰਿਆ ਹੀ ਨਹੀਂ, ਉਹ ਸਬਜ਼ੀ ਆ ਤਾਂ ਮੈਂ ਧੋ ਕੇ ਲਿਆਉਂਦਾ। ਵਾਹ ਬਈ ਵਾਹ। ਇੱਕ ਮਾਈਆਂ ਭੈਣਾਂ ਨੂੰ ਬੇਨਤੀ ਆ ਭਾਈ, ਦੱਸਦੇ ਆ, ਸਾਡੀ ਨੰਨੂ ਅੱਜ ਬਣਾਉਂਦੀ ਆ ਸਬਜ਼ੀ। ਜਿੱਦੇ ਕੰਮ ਲੱਗੇ ਉਹਦੇ ਮੀਂਹ ਬਹੁਤ ਜ਼ਿਆਦਾ ਆਉਂਦਾ। ਜੇ ਕਿਸੇ ਭੈਣ ਦਾ ਘੀਰਾ ਬਾਹਰ ਹੈ ਪਾਥੀਆਂ ਵਾਲਾ, ਉਹਦੇ ਤੇ ਤਰਪਾਲ ਪਾਈ ਜਾਵੇ, ਠੀਕ ਹੈ ਜੀ। ਤੇ ਜਿਨ੍ਹਾਂ ਦੇ ਘਰੇ ਆ,
ਜਦੋਂ ਮੈਂ ਆਪਦੇ ਮਨ ਦੀ ਗੱਲ ਸੋਚ ਕੇ ਕਰਾਂ ਨਾ, ਉਦੋਂ ਮੀਂਹ ਇੰਨਾ ਭਾਰੀ ਆਉਂਦਾ ਨਾ। ਇੱਕ ਦਿਨ ਮੈਂ ਕੀਤੀ ਸੀ ਆਪਦੇ ਮਨ ਦੀ ਗੱਲ ਤੇ ਹਨਾ ਇੰਨਾ ਭਾਰਾ ਮੀਂਹ ਆਇਆ ਨਾ, ਉਦੋਂ ਮੈਂ ਰੋਟੀਆਂ ਵੀ ਲਾਉਣ ਲੱਗ ਗਈ।
ਹਾਂਜੀ।
ਇਹ ਤਾਂ ਜਾ ਕੇ ਅੰਦਰ ਬਹਿ ਗਏ। ਮੈਂ ਕਿਹਾ, ਮੰਮੀ, ਬੱਦਲ ਜਿਹਾ ਹੋਇਆ ਪਿਆ, ਮੈਂ ਰੋਟੀਆਂ ਰਹਿਣ ਦੇ ਲਾਉਣ ਨੂੰ। ਮੰਮੀ ਕਹਿੰਦੀ, ਲਾ ਲਾ ਯਾਰ, ਜਦੋਂ ਤੇਰਾ ਚਿੱਤ ਕਰਦਾ ਗਾ, ਰੋਟੀਆਂ ਤਾਂ ਲਾਉਣੀਆਂ ਪੈਣੀਆਂ ਏ। ਮੈਂ ਕਿਹਾ, ਚੱਲ ਠੀਕ ਆ। ਫਿਰ ਹਨਾ ਹੌਲੀ ਹੌਲੀ ਥੋੜ੍ਹੀਆਂ ਜਿਹੀਆਂ ਕਣੀਆਂ ਆਉਣ ਲੱਗ ਗਈਆਂ। ਮੈਂ ਕਿਹਾ, ਮੰਮੀ, ਥੋੜ੍ਹੀਆਂ ਜਿਹੀਆਂ ਕਣੀਆਂ ਆਉਣ ਲੱਗੀਆਂ। ਮੰਮੀ ਕਹਿੰਦੀ, ਕੋਈ ਨਹੀਂ, ਲਾ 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 ਰੋਟੀਆਂ, ਥੋੜ੍ਹੀਆਂ ਜਿਹੀਆਂ ਰਹਿ ਗਈਆਂ। ਫਿਰ ਹਨਾ ਥੋੜ੍ਹਾ ਜਿਹਾ ਮੀਂਹ ਪੈਣ ਲੱਗ ਗਿਆ, ਮੈਂ ਤਾਂ ਵੀ ਆਵਾਜ਼ ਮਾਰੀ। ਮੰਮੀ ਕਹਿੰਦੀ, ਕੋਈ ਨਹੀਂ, ਲਾ ਲਾ ਯਾਰ, ਲਹਿ ਜੂਗੀਆਂ ਜਲਦੀ ਜਲਦੀ। ਫਿਰ ਜਮਾ ਫਿਰ ਜਮਾ ਮੋਟੀਆਂ ਮੋਟੀਆਂ ਕਣੀਆਂ ਪੈਣ ਲੱਗ ਗਈਆਂ। ਉਦੋਂ ਫਿਰ ਹਨਾ ਮ- ਮੰਮੀ ਆਪੇ ਉੱਠ ਕੇ ਆ ਗਈ। ਮੰਮੀ ਕਹਿੰਦੀ, ਲੈ ਮੈਂ ਕਰ ਲੈਂਦੀ ਹਾਂ। ਮੈਂ ਕਿਹਾ, ਰਹਿਣ ਦੇ ਹੁਣ, ਇੰਨੀਆਂ ਆਵਾਜ਼ਾਂ ਮੈਂ ਮਾਰੀਆਂ, ਮੈਂ ਇਕੱਲੀ ਕਰ ਲੂੰ ਹੁਣ ਤਾਂ।
ਸਾਰੇ ਭੈਣ ਭਰਾ ਆਇਓ ਭਾਈ, ਸਬਜ਼ੀ ਬਣਾਈ ਹੈ ਨੰਨੂ ਨੇ, ਆਪਾਂ ਪ੍ਰਸ਼ਾਦਾ ਛਕਾਂਗੇ। ਨੰਨੂ ਨੂੰ thank you, ਧੰਨਵਾਦ ਕਰਾਂਗੇ ਨੰਨੂ ਦਾ। ਚਾਰਜੇ ਚੀਰ ਲਏਗੀ ਕਿ ਚੀਰਦਾ ਤੈਨੂੰ ਮੈਂ?
ਚੀਰ ਲੂ ਮੈਂ ਹੁਣ ਤਾਂ ਚੀਰ ਲੈ।
ਚੀਰ ਲਿਆ, ਠੀਕ ਹੈ। ਨੱਪ ਦੇ ਕਿੱਲੀ ਹੁਣ।
ਨੱਪਣੀ ਤਾਂ ਪੈਣੀ ਆ, ਹਨੇਰਾ ਵੀ ਹੋਣ ਵਾਲਾ ਏ।
ਬਸ ਪੁੱਤ, ਦਾਲ ਸਬਜ਼ੀ ਭਾਵੇਂ ਕਾ ਲੇਟ ਬਣ ਜੇ ਤੇ ਹੱਥ ਬਚਾਈ ਆਪਦਾ।
ਪੰਜ ਵੱਜ ਕੇ ਵੀਹ ਮਿੰਟ ਹੋ ਗਏ ਜੀ।
ਅੱਛਾ, ਤੇ ਪੰਜ ਵੀਹ ਹੋ ਗਏ, ਤੇ ਤੂੰ ਕਿੰਨੇ ਟਾਈਮ 'ਚ ਤਿਆਰ ਕਰੋਗੇ? ਛੇ ਵਜੇ ਨੂੰ ਹੋ ਜੂ? ਆਹ ਬਾਹਲੀ ਬਰੀਕ ਨਹੀਂ, ਬਾਹਲੀ ਬਰੀਕ ਨਹੀਂ, ਬਾਹਲੀ ਬਰੀਕ ਨਹੀਂ, ਬਾਹਲੀ ਬਰੀਕ ਨਹੀਂ।
ਛੇ ਹੋ।
ਨਹੀਂ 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 ਪੁੱਤ, ਨਹੀਂ, ਮੋਟੇ ਕਰਨੇ ਇਹ ਲੰਮੇ। ਉਰੇ ਕਰ, ਮੈਂ ਤੈਨੂੰ ਦੱਸਾਂ। ਨਹੀਂ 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 ਪੁੱਤ, ਇਹ ਤਾਂ ਖਰਾਬ ਹੋ ਜੂ ਚਿਹਰਾ।
ਨਹੀਂ ਡੈਡੀ, ਮੇਰੀ ਕਲਾਸ ਦੀ ਕੁੜੀ ਬਣਾ ਕੇ ਲਿਆਈ ਸੀ।
ਮੈਂ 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 ਕਲਾਸ ਦੀ ਕੁੜੀ ਦਾ ਮੈਂ ਗੱਲ ਮੰਨਦਾ ਤੇਰੀ। ਆਹ ਚੀਜ਼ ਵੇਖ, ਗੰਢਾ ਫੜ ਇੱਥੇ ਆ। ਇੱਕ ਮਿੰਟ, ਮੇਰੀ ਗੱਲ ਸੁਣ। ਆਹ ਫੜ, ਆ ਵੇਖ, ਆਹ ਚੀਜ਼ ਹੈ ਨਾ, ਇਹਨੂੰ ਐਂ ਕਰ ਲੈਣਾ। ਹੋ ਗਿਆ ਨਾ ਸਾ? ਆ ਵੇਖ, ਆਪ ਹੀ ਇੱਧਰ ਨੂੰ ਚੀਜ਼ ਸੈੱਟ ਹੋ ਗਈ ਨਾ, ਇਹਨੂੰ ਐਂ ਕਰ ਲੈਣਾ ਵਾ, ਨਾਲ ਨਾਲ ਪਤਲਾ ਪਤਲਾ ਚੀਰੀ ਜਾ, ਠੀਕ ਹੈ? ਜਿਸ ਤਰ੍ਹਾਂ ਆਪਾਂ ਪਕੌੜਿਆਂ ਚ ਪਾਉਂਦੇ ਹਾਂ, ਠੀਕ ਹੈ, ਉਸ ਤਰ੍ਹਾਂ ਬਹਿ ਕੇ ਐਂ ਕਰੀ ਜਾ ਲੰਮੀ ਲੰਮੀ।
ਬੋਲਣਾ ਨਹੀਂ ਜਿਹੜੀ ਸਬਜ਼ੀ ਬਣਾਉਣੀ ਆ ਮੈਂ।
ਹੈਂ?
ਬੋਲਣਾ ਨਹੀਂ ਜਿਹੜੀ ਸਬਜ਼ੀ ਬਣਾਉਣੀ ਆ।
ਨਹੀਂ ਨਹੀਂ, ਮੈਂ ਤਾਂ ਬਕੌ ਨਹੀਂ ਕਹਿੰਦਾ ਤੈਨੂੰ। ਤੇ ਫਿਰ ਆਹ ਜਿਹੜੀ ਤੂੰ ਸਬਜ਼ੀ ਗੰਢਿਆਂ ਦੀ ਬਣਾਈ ਜਾਂਦੀ ਐ, ਜੇ ਕੋਈ ਤੇਰੀ ਸਬਜ਼ੀ ਨਾਲ ਰੋਟੀ ਖਾਵੇ,
ਹਾਂ, ਆਹ ਵੇਖੋ ਜੀ, ਜਿਹੜੀ ਗੱਲ ਮੈਂ ਕਹੀ ਸੀ ਉਹੀ ਹੋ ਗਈ।
ਕੀ ਹੋ ਗਈ ਮੈਨੂੰ ਦੱਸ ਦੇ।
ਬੋਲ ਹੀ ਤਾਂ ਦਿੱਤਾ ਵਿੱਚ ਜਿਹੜਾ ਮੈਂ ਕਿਹਾ ਸੀ ਮੰਮੀ ਨੂੰ ਨਹੀਂ ਦੱਸਣਾ।
ਉਹ ਤਾਂ ਨਹੀਂ ਦੱਸਿਆ ਮੈਂ, ਉਹ ਉਹ ਤਾਂ ਗੱਲ ਤੇ।
ਤੇ ਮੈਂ ਸਬਜ਼ੀ ਗੰਢੇ ਦੀ ਬਣਾਉਣੀ ਆ।
ਆਇਓ ਰੱਬਾ, ਬਣਾਉਣੀ ਤਾਂ ਗੰਢਿਆਂ ਦੀ, ਮੇਰੀ ਗੱਲ ਤਾਂ ਸੁਣ। ਮੈਂ ਹੁਣ ਗੱਲ ਫੇਰ ਭੁੱਲ ਗਿਆ ਕੀ ਕਹਿੰਦਾ ਸੀ। ਹਾਂ, ਮੈਂ ਗੱਲ ਇਹ ਕਰ ਰਿਹਾ ਸੀ, ਚੱਲ ਰਹਿਣ ਦੇ, ਸਾਡੀ ਕੁੜੀ ਗੁੱਸੇ ਵਹਿੰਦੇ ਹੋ ਜਾਂਦੀ ਹੈ, ਇਹ ਨਾ ਹੋਵੇ ਸਬਜ਼ੀ ਛੱਡ ਕੇ ਭੱਜੇ।
ਲਿਆ ਪੁੱਤ, ਮੈਂ ਚਲਾ ਦਾਂ।
ਚੱਲ ਕੋਈ ਨੀ, ਬਾਕੀ ਚੀਰ ਲੈਂਦੇ, ਚੀਰ ਲੈਂਦੇ, ਸਿੱਖ ਜੂਗੀ। ਬਸ ਬੱਚੇ ਆਏ, ਹੌਲੀ ਹੌਲੀ ਟ੍ਰੇਨਿੰਗ ਕਰੋ।
ਹੱਥ ਬੰਦ ਕਰ।
ਇਹ ਇੰਨਾ ਹੈ ਵੀ ਜਦੋਂ ਇਹ ਆਖੇ ਥੋੜਾ ਜਿਹਾ ਲੀਚੀ ਮਾਰ ਜੇ ਨਾ, ਫੇਰ ਨਹੀਂ ਲੋੜ ਕਹਿਣ ਦੀ। ਜਦੋਂ ਫਿਰ ਇਹ ਕੰਮ ਲੱਗ ਜਾਂਦੀ, ਫਿਰ ਤਿੰਨਾਂ ਵਰਗੀ ਆ ਇਹ, ਪਾਸੇ ਹੋ ਜਾਓ, ਪਾਸੇ ਹੋ ਜਾਓ, ਪਾਸੇ ਹੋ ਜਾਓ, ਆਹੀ ਕਰੀ ਜਾਂਦੀ। ਉਹ ਨਾ ਨਾ ਪੁੱਤ, ਆਏ ਨਾ ਮਾਰ, ਆਏ ਨਾ ਮਾਰ।
ਹੁਣ ਕਰਮਜੀਤ ਦੱਸਣਗੇ ਇਹਦੇ ਬਾਰੇ ਵੀ ਕੀ ਖਿਆਲ ਹੈ, ਵੀ ਆਪ ਰੋਟੀ ਤੂੰ ਲਾਉਣੀ ਹੈ ਕਿ ਨੰਨੂ ਨੇ ਅੱਜ।
ਮੈਨੂੰ ਤਾਂ ਨੀ ਲੱਗਦਾ ਖਵਾਊਗੀ।
ਹੈਂ?
ਮੈਨੂੰ ਤਾਂ ਲੱਗਦਾ ਭੁੱਖੇ ਹੀ ਰੱਖੂਗੀ।
ਨਹੀਂ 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 ਯਾਰ, ਇੰਨਾ ਨਹੀਂ ਹੈ। ਬੱਚੇ ਦਾ ਹੌਸਲਾ ਵਧਾਈਦਾ ਕਿ ਢਾਈਦਾ?
ਐ ਮੈਂ ਧਾਰਾਂ ਚੋਣ ਜਾਣਾ ਹੈ ਤੇ ਮੇਰੇ ਗੰਢੇ ਛੱਡ ਲਈ ਥੋੜੇ ਜਿਹੇ।
ਲੈ ਵੇਖੋ ਜੀ, ਅਸੀਂ ਨਾ ਇੱਕ ਤਾਂ ਕੰਮ ਸਾਨੂੰ ਬਾਹਲੇ ਬੁਖਾਰ ਆ, ਅਸੀਂ ਬਾਲੀਆਂ ਫੜੀ ਬੈਠੇ ਆ, ਨਾਲੇ ਤਾਂ ਇੱਧਰੋਂ ਸਬਜ਼ੀ ਬਣਾਉਣੀ ਹੈ, ਨਾਲੇ ਉੱਧਰ ਧਾਰਾਂ ਚਵਾ ਕੇ ਆਉਣੀ।
ਹਾਏ ਹਾਏ, ਹਜੇ ਤਾਰਾ।
ਇਹ ਮੈਨੂੰ ਸ਼ੱਕ ਆ ਨਾ ਕੱਲੀ ਚੀਰ ਕੇ ਇਹ ਤੈਨੂੰ ਰੱਖ ਜੂਗੀ ਵੀ ਬਣਾ ਤੂੰ ਲਈ। ਠੀਕ ਹੈ, ਇਹ ਤੈਨੂੰ ਬਣਾਉਣੀ ਪੈਣੀ ਹੈ।
ਕੋਈ ਨਹੀਂ, ਬਣਾਉਣ ਦੀ ਟੈਨਸ਼ਨ ਨਾ ਲਓ, ਬਣਾ ਮੈਂ ਦਊਂਗੀ, ਬਸ ਗੰਢੇ ਛੱਲ ਲਿਓ ਮੇਰੇ ਜਿੰਨੇ ਰਹਿ ਗਏ।
ਅੱਛਾ, ਬਸ ਕਰਦੇ ਆ ਜੇ ਬਸ ਉਦੋਂ
ਬਸ ਪੰਜ ਵਜੇ ਮੈਂ ਉੱਠ ਜਾਣਾ।
ਪੰਜ ਤਾਂ ਨਾਲੇ ਤੂੰ ਆਪੇ ਟਾਈਮ ਵੇਖਿਆ ਜਾਨੀ ਇੱਕ ਸਵਾ ਪੰਜ।
ਜਦੋਂ ਧਾਰਾਂ ਚੋਣ ਲੱਗ ਗਏ, ਬਸ ਮੈਂ ਆਪਦੀ, ਜਦੋਂ ਮੇਰੀ ਮੱਝ ਚੋਣ ਲੱਗੇ ਉਦੋਂ ਜਾ ਵੜਨਾ।
ਜਾ ਜਾ ਵੜਾ ਪੁੱਤ, ਜਾ ਵੜਾ। ਬੇਸ਼ੱਕ ਭਾਈ ਸਾਨੂੰ ਆ ਡਿਊਟੀ ਲਾ ਜਾ, ਅਸੀਂ ਚੀਰ ਦਿਆਂਗੇ। ਜੇ ਤੂੰ ਆਪ ਧਰਨੀ ਆ ਕੇ ਉਹ ਵੇਖ ਲਾ।
ਧਰੂੰਗੀ ਆਪ, ਮਾੜਾ ਚੀਰ ਦਿਓ ਜੇ ਬਚ ਜਾਂਦਾ।
ਮੈਂ ਤਲੀ ਤੋਂ ਲੀੜੇ ਲਾ ਲਾ ਪੁੱਤ, ਬੱਦਲ ਬੁੱਦਲ ਆ ਗਿਆ ਨਾ, ਹਨੇਰੀ ਆ ਗਈ ਨਾਲ, ਫਿਰ ਔਖਾ ਬਹੁਤ ਹੋ ਜਾਣਾ ਮੈਨੂੰ। ਹੈਂ, ਜਿੱਦੇ ਤੂੰ ਕੰਮ ਆਪਣੀ ਟਾਹਲੀ ਬਚ ਜੇ ਨੰਨੂ ਬਸ।
ਹਾਂ।
ਤੇ ਪਿੰਗਾ ਕਦੇ ਚ ਪਾਵਾਂਗੇ?
ਮਨਵੀਰ ਬੈਠਾ ਟੱਬ ਦੇ ਵਿੱਚ।
ਧੁੱਪ ਗਿੱਲਾ ਇਹ ਨਾ ਇਉਂ ਕਰ, ਹੁਣ ਮੀਂਹ ਮੂੰਹ ਲੰਘ ਲੈਣ ਦੇ ਤੇ ਮਿੱਟੀ ਦੂਜਾ ਉਹ ਸੁੱਕ ਜੇ ਲੈਣ ਦੇ ਨੂੰ। ਹੈਂ, ਉਹ ਲੈ ਲਈ ਤੇ ਦੂਜਾ ਸੁੱਕ ਲੈਣ ਦੇ ਇਹਨੂੰ। ਆ ਜੀ ਜਾਵਣ ਤੇ ਜਾਵਣ ਐਡਾ ਕੀ ਕੱਦ ਆ ਇਹਦਾ, ਵਧੀ ਵੁਧੀ ਨਹੀਂ, ਪਤਾ ਨਹੀਂ ਇਹਨੂੰ ਕੀ ਚੱਕਰ ਆ। ਮੈਂ ਤਾਂ ਰੇਹ ਵੀ ਡਾਈ ਪਾਈ ਸੀਗੀ ਇਹਨੂੰ ਤੇ ਪਰ ਉਹ ਇਹ ਕੱਦ ਐਡਾ ਹੀ ਇਹਦਾ, ਇਹ ਵਾਧੀ ਵੁਧੀ ਨਹੀਂ ਜਮੀ। ਹੁਣ ਸ਼ਾਇਦ ਕੀ ਆ, ਤੁਰ ਪਏ ਮੀਂਹਾਂ ਨਾਲ। ਹੁਣ ਬਸ ਮਾੜਾ ਜਿਹਾ ਮੁੜਕਾ ਆਇਆ ਤੇ ਹੰਭ ਗਿਆ। ਹੁਣ ਕਸਗਾ ਫੜਾਉਣ ਉੱਠ ਗਿਆ। ਹੁਣ ਮਾੜੀ ਜਿਹੀ ਗਰਮੀ ਆਈ, ਆਂਹਦਾ ਡੈਡੀ ਬੱਸ ਕਰੀਏ। ਇਹ ਵੀ ਹਾਂ ਵੀ ਸਬਜ਼ੀ ਨੰਨੂ ਤਿਆਰ ਹੈ?
ਆ ਪਿੱਛੇ ਨਾ
ਹਾਂਜੀ।
ਹਾਂ, ਥੋੜਾ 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 ਹਾਂ।
ਹੋਰ ਪਾ ਲਓ ਥੋੜਾ ਜਿਹਾ।
ਲੈ ਵੀ ਨੰਨੂ ਬਣਾ ਰਹੇ ਸਬਜ਼ੀ।
ਹੋਰ ਪਾ ਲਓ, ਹੋਰ ਪਾ ਲਓ। ਬਸ। ਆਹ ਲਾ ਦੋ ਇਹਨੂੰ ਨਾ ਆਹ ਤੇਲ ਨੂੰ ਤੜਕ ਜਾਣ ਦੇ ਪੂਰਾ ਚੰਗੀ ਤਰ੍ਹਾਂ। ਜੇ ਸਹੀ ਹੋ ਗਿਆ ਨਾ, ਪਾਸੇ ਜਾ, ਪੈਰ ਮੇਰਾ ਪੁੱਤ ਇੱਥੇ।
ਮੈਂ ਚਾਲੂ ਪਾ ਲਓ।
ਜਦੋਂ ਇਹ ਕਾਲਾ ਹੋ ਗਿਆ, ਇਹਨੂੰ ਕੱਢ ਕੇ ਫੇਰ ਤੜਕਾ ਲਾਉਂਗੇ, ਚੰਗਾ।
ਹੋ ਗਈ ਸੈੱਟ?
ਹਮ।
ਆਲੂ ਨਾ ਪਾ ਲਗੇ ਵਿੱਚ?
ਇਹ ਤਾਂ ਨਹੀਂ ਪਾਉਣਾ।
ਆਲੂ ਮੇਰੇ ਹਿਸਾਬ ਨਾਲ ਨਹੀਂ।
ਆਲੂ ਪੈ ਜਾਂਦੇ ਨਾ, ਵਧੀਆ ਚੀਜ਼। ਉਹ ਨਾ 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 ਨਾ।
ਤੇ ਪੈਣਗੇ ਚਿੱਟੇ।
ਹੱਥ ਉਹ ਨਾ ਤੇਲ ਦਾ ਛਿੱਟਾ ਪੈ ਗਿਆ ਨਾ ਪੈਰ ਤੇ, ਆਰਾਮ ਨਹੀਂ ਆਉਂਦਾ ਛੇਤੀ।
ਆ ਵੇਖੋ ਜੀ, ਸੱਟ ਵੱਜੀ ਪੈਰ।
ਆਵੇ ਤੇ ਨੰਨੂ ਦੇ ਕਿੰਨਾ ਫੱਟ ਖੁੱਲਿਆ।
ਸੱਟਾ ਹੀ ਸੱਟਾ ਮਰਾਈ ਫਿਰਦੇ ਆ ਮੇਰੇ ਲਈ ਸੱਟ।
ਆ ਇੱਕ ਆ ਮਾਂ ਨੇ ਮਰਾਈ ਹੈ।
ਪਾਪਾ ਦੇ ਦੇ ਲੱਤਾਂ ਵਾਲੀ ਆਂਦੀ ਸੀ।
ਕਿਤੇ ਨੀਲੀ ਛਾਈ ਤੁਸੀਂ ਐਂ ਤਾਂ ਨਹੀਂ ਲਾਉਂਦੇ ਵੀ ਨਿਸ਼ਾਨੀ ਲਾ ਕੇ ਵੀ ਅਸੀਂ ਰਲ ਨਾ ਜਾਈਏ?
ਹਾਂ ਵੀ ਜੀ ਮੇਰੀ।
ਲਾ ਇਹਨੇ ਵੀ ਆ ਪੈਰ ਵਿਖਾ ਖੱਡ ਮਾਰੀ।
ਮੇਰੀ ਤਾਂ ਵੀ ਲੱਥ ਗਈ ਹਾਂਜੀ।
ਚੱਲ ਇਹ ਤਾਂ ਠੀਕ ਹੋ ਗਈ ਜੀ, ਠੀਕ ਹੈ।
ਦੇਖਦੀ ਕਿਹੜਾ ਪਾ ਕੇ।
ਤੇ ਪੱਖਾ ਛੱਡ ਲਓ।
ਪਹਿਲਾਂ ਚੱਪਲ ਹੀ ਵੀ ਨਹੀਂ ਪੈਂਦੀ ਸੀਗੀ।
ਆਹੋ।
ਹਾਏ, ਅਜੇ ਵੀ ਨਹੀਂ ਹੋਈ, ਥੋੜੀ ਜਿਹੀ ਰਹਿੰਦੀ ਆ।
ਲਓ ਵੀ ਗੁਰਪਿਆਰ ਨੇ ਬਣਾਈ ਸਬਜ਼ੀ।
ਬਸ।
ਕੁਛ ਨਹੀਂ ਹੱਥ ਲਗਾਨਾ ਹੈ।
ਹਲੇ ਹਲੇ
ਪਤਾ ਨਹੀਂ ਬਾਈ
ਮੈਨੂੰ ਕੱਢ ਲੈਣ ਦੇ। ਕਿੱਧਰ ਗਈ?
ਬਣ ਗਈ ਸਬਜ਼ੀ, ਤਿਆਰ ਪਰ ਤਿਆਰ ਜਾ ਰਹੀ ਹੈ।
ਹੱਥ ਨਾ ਲਾ ਲਈ।
ਬਹੁਤ ਬਹੁਤ ਧੰਨਵਾਦ ਨੰਨੂ ਤੇਰਾ, ਵਾਹ ਬਾਈ ਵਾਹ।
ਸੈੱਟ ਤੋਂ ਗੰਢੇ ਸਾਰੇ।
ਇੱਕ ਨੂਨ ਦੀ ਗੁੱਥੀ ਪਾ ਦੇ, ਇੱਕ ਮੈਂ ਮਿਰਚਾਂ ਦੀ।
ਹੂੰ।
ਨੰਨੂ, ਇੱਕ ਨੂਨ ਦੀ ਗੁੱਥੀ ਪਾ ਦੇ, ਇੱਕ ਮਿਰਚਾਂ ਦੀ। ਵਾਹ ਬਈ, ਅਜੇ ਨਹੀਂ ਇਹਨੂੰ ਤਲ ਲਾ ਪੂਰਾ, ਅਜੇ ਘੱਟ ਆ ਮੈਨੂੰ ਸ਼ੱਕ ਆ ਦੂਜਾ ਉਹ ਤੇਲ ਹਨਾ, ਤਾਂ ਡੁੱਬਣੇ ਨਹੀਂ, ਡੁੱਬਣੇ ਚਾਹੀਦੇ ਆ ਨਾ, ਡੁੱਬਣੇ ਚਾਹੀਦੇ ਆ ਨਾ।
ਹਜੇ ਨਹੀਂ ਪੁੱਤ। ਹੂੰ।
ਹਾਂ।
ਥੋੜਾ ਹੀ ਠੀਕ ਆ, ਗਰਮੀ ਆ, ਬਾਹਲਾ ਤਲਿਆ।
ਅੱਜ ਜੀ ਹੁਣ ਤੁਹਾਨੂੰ ਦੱਸਦੀ ਹਾਂ ਸਵਾਰ ਕਿ ਮੈਂ ਕਾਹਦੀ ਸਬਜ਼ੀ ਬਣਾਉਣ ਲੱਗੀ ਆ। ਅੱਜ ਮੈਂ ਬਣਾਉਣ ਲੱਗੀ ਆ ਗੰਢੇ ਵਾਲੀ ਸਬਜ਼ੀ, ਕੱਲੇ ਗੰਢੇ ਵਾਲੀ ਸਬਜ਼ੀ। ਮੈਂ ਕਿਹਾ ਖਾ ਕੇ ਦੇਖ ਲਾਂ, ਮੈਨੂੰ ਸਵਾਦ ਲੱਗੀ ਸੀ, ਇੱਕ ਦਿਨ ਖਾ ਲਈ ਸੀ, ਮੈਨੂੰ ਗੰਢੇ ਬੜੇ ਪਸੰਦ ਆ।
ਚਲੋ।
ਮੇਰੀ ਫਰੈਂਡ ਨੇ ਲਿਆਂਦੀ ਸੀਗੀ, ਉਹ ਮੈਨੂੰ ਬੜੀ ਪਸੰਦ ਆ। ਉਹਨੇ ਟੇਸਟ ਕਰਕੇ ਦਿਖਾਇਆ ਸੀਗਾ ਮੈਨੂੰ, ਤਾਂ ਮੈਨੂੰ ਵੀ ਟੇਸਟ ਕਰਨ ਦਿੱਤਾ ਸੀਗਾ। ਮੈਂ ਕਿਹਾ ਬੜੀ ਸਵਾਦ ਆ, ਕਿਵੇਂ ਬਣਾਈ ਆ? ਮੈਂ ਤਾਂ ਪੁੱਛਿਆ ਵੀ ਇਹ ਕਿਵੇਂ ਬਣਾਈ ਆ, ਕਹਿੰਦੀ ਗੰਢੇ ਨਾਲ, ਗੰਢਿਆਂ ਦੀ ਬਣਾਈ ਆ। ਮੈਂ ਕਿਹਾ ਠੀਕ ਆ। ਫਿਰ ਹਨਾ ਮੇਰੇ ਹੁਣ ਦਿਮਾਗ 'ਚ ਆਇਆ, ਮੈਂ ਜਦੋਂ ਫਿਰਦੀ ਸੀ ਉੱਧਰ ਖੇਡਦੀ ਹਨਾ, ਮਣੀਆਰ ਦੇ ਨੂਰ, ਜਿਹੜਾ ਨੂਰ ਦੋਸਤ ਸੀਗਾ ਇਹਦਾ, ਉਹਨੂੰ ਦੋਸਤ ਕਹੀ ਜਾਵੇ। ਫਿਰ ਹਨਾ ਮੇਰੇ ਦਿਮਾਗ 'ਚ ਕੋਈ ਆਇਆ ਆਇਆ, ਹਾਂ ਮੇਰੀ ਫਰੈਂਡ ਨੇ ਵੀ ਇੱਦਾਂ ਕਿਹਾ ਸੀਗਾ। ਫਿਰ ਮੈਂ ਗੰਢੇ ਦੀ ਸਬਜ਼ੀ ਬਣਾਉਣ ਲੱਗ ਗਈ। ਤੁਸੀਂ ਜਦੋਂ ਮੈਂ ਆਈ ਕਿਸੇ ਕੋਲ ਖੜ੍ਹ ਕੇ ਵੇਖਣ ਲੱਗ ਗਈ, ਤੁਸੀਂ ਵੀ ਸਲਾਹ ਕਰਨ ਲੱਗ ਗਏ ਕਾਹਦੀ ਗੰ ਕਾਹਦੀ ਸਬਜ਼ੀ ਬਣਾਉਣੀ ਆ। ਫਿਰ ਮੈਂ ਆ ਕੇ ਗੰਢੇ ਦੀ ਸਬਜ਼ੀ ਧਰ ਲਈ। ਫਿਰ ਵੇਖਦੇ ਹਾਂ ਬਣਦੀ ਆ ਕਿ ਨਹੀਂ। ਮੁੜ ਕੇ ਨਾ ਭਿੱਜ ਜੀ ਮੈਂ ਮੈਂ ਕੂਲਰ ਦੀ ਹਵਾ ਲੈ ਕੇ ਆਉਣਾ।
ਲੈ ਹਵਾ।
ਸਾਰੇ ਭੈਣ ਭਰਾ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਸਾਡੀ ਵੀਡੀਓ ਨੂੰ ਸਪੋਰਟ ਕਰਦੇ ਆ। ਜਿਹੜੇ ਨਵੇਂ ਭੈਣ ਭੈਣ ਭਰਾ ਜੁੜੇ ਆ, ਉਹ ਜ਼ਰੂਰ ਸਾਨੂੰ ਹਰ ਵੀਡੀਓ ਤੇ, ਸ਼ਾਰਟ ਤੇ, ਲਾਈਕ ਤੇ like
Like, share, like, share,
live ਤੇ ਕਮੈਂਟ ਕਰਿਆ ਕਰੋ ਜੀ। ਜਿਹੜੇ ਵੀ ਨਵੇਂ ਕਮੈਂਟ ਨਵੇਂ ਭੈਣ ਭਰਾ ਆਏ ਆ, ਉਹ ਵੀ ਸਾਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰਿਆ ਕਰੋ ਸਾਰਿਆਂ ਨੂੰ।
like.
ਤੇ ਬਾਕੀ ਜੀ ਮਣੀ ਬੋਲਣਗੇ।
ਸਾਰੇ ਭੈਣਾਂ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਹੈ ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ।
ਜਿਹੜੇ ਸਾ ਜਿਹੜੇ ਸਾ
ਸਾਰੇ ਭੈਣਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਧੰਨਵਾਦ।
ਜਿਹੜੇ ਸਾਨੂੰ ਸੋਹਣੇ ਸੋਹਣੇ ਕਮੈਂਟ ਕਰਦੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਕੱਲ੍ਹ ਤੋਂ ਅਸੀਂ ਉਹਨਾਂ ਦੇ ਕਮੈਂਟਾਂ ਦਾ ਨਾਮ ਵੀ ਬੋਲਿਆ ਕਰਾਂਗੇ। ਜਿਹੜੇ ਜਿਹੜੇ ਸਾਨੂੰ ਸੋਹਣੇ ਸੋਹਣੇ ਕਮੈਂਟ ਕਰਦੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਇੱਥੇ ਅਸੀਂ ਕਰਦੇ ਵੀਡੀਓ the and. ਸਾਰਿਆਂ ਨੂੰ ਪਿਆਰ ਭਰੀ
ਤੇ ਕੱਲ੍ਹ ਨੂੰ ਤੁਸੀਂ ਨਵੇਂ ਬਲੌਗ ਨਾਲ ਜ਼ਰੂਰ ਜੁੜਿਓ। ਬਸ ਸਾਰਿਆਂ ਨੂੰ ਬਾਏ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ
ਬਾਏ।
ਪਿਆਰ।
ਜੀ।